ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ ਨਵੇਂ ਦਿਨ ਦੇ ਨਾਲ। ਤੇ ਮੈਂ ਜੀ ਇਸ ਵਕਤ ਸਿਓਲ ਸ਼ਹਿਰ ਦੇ ਵਿੱਚ, ਜੋ ਕਿ ਇਹਦਾ ਏਰੀਆ ਹੈਗਾ ਗਾ ਮਿਓਂਗਡੋਂਗ। ਇਹ ਤਕਰੀਬਨ ਬਹੁਤ ਸੋਹਣਾ ਇਲਾਕਾ ਗਾ ਤੇ ਟੂਰਿਸਟ ਦੀ ਪਹਿਲੀ ਪਸੰਦ ਆ ਇੱਥੇ, ਕਿਉਂਕਿ ਜਿਹੜੀ ਸ਼ਾਪਿੰਗ ਵਗੈਰਾ ਉਹ ਵੀ ਬਹੁਤ ਸਸਤੀ ਆ ਇੱਥੇ। ਵਰਲਡ ਫੇਮਸ ਹੈਗਾ ਜਿੱਦਾਂ ਤੁਹਾਨੂੰ ਪਤਾ ਕਾਸਮੈਟਿਕਸ ਤੇ ਹੋਰ ਵੀ ਕਾਫੀ ਚੀਜ਼ਾਂ ਨੇਗੀਆਂ ਜਿਹੜੀਆਂ ਇੱਥੇ ਬਹੁਤ ਸਸਤੀਆਂ ਮਿਲਦੀਆਂ ਨੇ। ਤੇ ਅੱਜ ਦਾ ਸਾਡਾ ਸਾਰਾ ਦਿਨ ਦੋਸਤੋ ਬਲੌਗ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ, ਅਸੀਂ ਜਸਟ ਸ਼ਾਪਿੰਗ ਕਰਦੇ ਰਹੇ। ਤੇ ਮੇਰੇ ਕੋਲ ਇਸ ਵਕਤ ਤੁਸੀਂ ਦੇਖੋ ਫੁੱਲ ਔਨ ਸਿਸਟਮ ਚੱਕਿਆ ਹੋਇਆ ਹੈਗਾ ਸ਼ਾਪਿੰਗ ਦਾ। ਤੇ ਸ਼ਾਪਿੰਗ ਸਾਡੀ ਇੰਨੀ ਕੁ ਹੋ ਗਈ ਕਿ ਸਾਨੂੰ ਆਪਣੀ ਫਲਾਈਟ ਦੇ ਵਿੱਚ ਜਿਹੜਾ ਵੀਹ ਕਿਲੋ ਦਾ ਬੈਗ ਹੈਗਾ ਉਹ ਐਕਸਟਰਾ ਐਡ ਕਰਾਉਣਾ ਪਿਆ। ਸੋ ਹੁਣ ਦੇਖਦੇ ਆਂਗੇ ਵੀ ਅੱਗੇ ਕੀ ਕੁਛ ਅਸੀਂ ਬਾਏ ਕਰਨਾ ਜਾਂ ਕਿਵੇਂ ਆ। ਤੇ ਬਾਕੀ ਅੱਜ ਦਾ ਜਿਹੜਾ ਸਾਡਾ ਦਿਨ ਆ ਸਿਰਫ ਸ਼ਾਪਿੰਗ ਕਰਕੇ ਚਲਾ ਗਿਆ, ਸੋ ਅਸੀਂ ਵਲੌਗ ਵਗੈਰਾ ਜ਼ਿਆਦਾ ਨਹੀਂ ਬਣਾ ਸਕੇ ਤੁਹਾਡੇ ਸਾਰਿਆਂ ਲਈ। ਤੋ ਹੁਣ ਅਸੀਂ ਸ਼ਾਇਦ ਜਾਈਏ ਸ਼ਾਮ ਨੂੰ ਸਿਓਲ ਟਾਵਰ ਦੇ ਵਿੱਚ, ਤੇ ਉੱਥੇ ਜਾ ਕੇ ਅਗਰ ਟਿਕਟ ਵਗੈਰਾ ਦਾ ਟਾਈਮ ਵਗੈਰਾ ਹੋਇਆ ਤਾਂ ਪਾਸ ਆਪਣੇ ਕੋਲ ਹੈਗਾ ਸਿਓਲ ਪਾਸ, ਤੇ ਤੁਹਾਨੂੰ ਦਿਖਾਉਂਦੇ ਆ। ਤੇ ਆਹ ਆਪਣਾ ਹੈਗਾ ਜੀ ਹੋਟਲ ਏਰੀਆ। ਇਹ ਬਿਲਕੁਲ ਆਪਾਂ ਸੈਂਟਰਲ ਸਟੇਸ਼ਨ ਦੇ ਵਿੱਚ ਆ। ਇੱਥੋਂ ਆ ਬਿਲਕੁਲ ਮੈਟਰੋ ਆ ਗਈ, ਜੋ ਸਾਹਮਣੇ ਮੈਟਰੋ ਸਟੇਸ਼ਨ ਆ ਇੱਥੇ, ਤੇ ਉਹ ਸੈਵਨ ਇਲੈਵਨ ਤੋਂ ਲੈਫਟ ਹੋ ਕੇ ਬਿਲਕੁਲ ਸਾਹਮਣੇ ਆਪਣਾ ਜਿਹੜਾ ਹੋਟਲ ਹੈਗਾ ਉਹ ਆ ਜਾਂਦਾ। ਇਹ ਬਿਲਕੁਲ ਆਪਾਂ ਸਿਟੀ ਸੈਂਟਰ ਦੇ ਵਿੱਚ ਆ ਦੋਸਤੋ। ਇਹ ਹੈ ਜੀ ਦਾ ਨਾਰਥ ਫੇਸ ਦਾ ਸਟੋਰ। ਕੀ ਕਹੋਗੇ ਆਪਣੇ ਭਰਾਵਾਂ ਨੂੰ ਵੀ ਇਹ ਸ਼ਾਪਿੰਗ ਕਰਨੀ ਆ ਤਾਂ ਕੀ ਸਿਸਟਮ ਕਰਕੇ ਆਉਣਾ ਆਪਦਾ, ਕੀ ਤਜਰਬਾ ਤੁਹਾਡਾ, ਕੀ ਐਕਸਪੀਰੀਅੰਸ ਹੈਗਾ?
ਐਕਸਟਰਾ ਡੇ ਚਾਹੀਦਾ ਪਹਿਲੇ ਸਾਨੂੰ ਤੁਹਾਨੂੰ ਸ਼ੋਪਿੰਗ ਲਈ, ਕਿਉਂਕਿ ਸਾਰੇ ਸਾਡੀ ਰੂਟੀਨ ਦੇ ਵਿੱਚੋਂ ਐਕਸਟਰਾ ਡੇ ਇੱਥੇ ਅੱਜ ਖੱਪ ਗਿਆ। ਉਸ ਤੋਂ ਬਾਅਦ ਫਿਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਤੁਹਾਡੇ ਕੋਲ ਕਿੰਨਾ ਕੁ ਲਗੇਜ ਹੈਗਾ। ਸ਼ੋਪਿੰਗ ਹੋ ਜਾਂਦੀ ਹੈ, ਸੋਚ ਕੇ ਜਾਓ ਥੋੜ੍ਹੀ ਜ਼ਿਆਦਾ ਹੋ ਜਾਂਦੀ ਹੈ, ਫਿਰ ਤੁਹਾਨੂੰ ਪ੍ਰੋਬਲਮ ਆ ਸਕਦੀ ਹੈ ਲਗੇਜ ਦੇ ਵਿੱਚ। ਦੇਖੋ ਹੁਣ ਅੱਗੇ ਕੀ ਰਹਿੰਦਾ ਐਕਸਪੀਰੀਅੰਸ ਇੱਥੇ ਦਾ।
ਲੋ ਵੀ ਦੋਸਤੋ, ਸੁਣ ਤੁਸੀਂ ਲਿਆ ਹੀ ਆ ਵੀ ਸ਼ਾਪਿੰਗ ਕਿੰਨੀ ਕੁ ਮਹਿੰਗੀ ਜਾਂ ਸਸਤੀ ਆ ਇੱਥੇ, ਪਰ ਸਾਡਾ ਤਜਰਬਾ ਤਾਂ ਦੋਸਤੋ ਇੱਕ ਵੱਖਰਾ ਹੀ ਸੀਗਾ। ਸਾਨੂੰ ਬਹੁਤ ਵਧੀਆ ਲੱਗਿਆ ਉਰੇ ਘੁੰਮ ਫਿਰ ਕੇ, ਉਰੋਂ ਦਾ ਏਰੀਆ, ਉਰੋਂ ਦੇ ਲੋਕ ਪੂਰੇ ਹੈਲਪਿੰਗ ਨੇ, ਸਾਫ ਸੁਥਰਾ ਹਨਾ। ਤੇ ਬਾਕੀ ਅੱਜ ਸਿਟੀ ਸੈਂਟਰ ਦੇ ਵਿੱਚ ਰਹਿ ਰਹੇ ਹਾਂ ਜਿੱਦਾਂ ਤੁਹਾਨੂੰ ਦੱਸਿਆ, ਉਹਦਾ ਫਿਰ ਗੱਲਬਾਤ ਹੋਈ ਵੱਖਰੀ ਜਾਂਦੀ ਆ। ਸੋ ਹੁਣ ਜਾਂਦੇ ਹਾਂ ਆਪਾਂ ਸਿਓਲ ਟਾਵਰ ਦੇ ਵੱਲ, ਤੇ ਸ਼ਾਇਦ ਜਾਣਾ ਸੀ ਲੋਟੇ ਵਰਲਡ, ਤੇ ਕਿਉਂਕਿ ਯਾਰ ਲੋਟੇ ਵਰਲਡ ਦਾ ਟਾਈਮ ਵੀ ਸਾਡਾ ਮਿਸ ਹੋ ਗਿਆ ਜਸਟ ਸ਼ਾਪਿੰਗ ਕਰਕੇ ਹੀ। ਤੇ ਦੇਖਦੇ ਹਾਂ ਹੁਣ, ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ। ਲੋ ਵੀ ਦੋਸਤੋ, ਇਹ ਹੈਗੀ ਆ ਕੋਰੀਆ ਪੁਲਿਸ ਦੀ ਗੱਡੀ ਜਿਹੜੀ ਸਿਟੀ ਪੈਟਰੋਲਿੰਗ ਕਰਦੀ ਆ। ਤੇ ਆਪਾਂ ਆਏ ਸੀ ਘੁੰਮਣ ਅੱਜ ਕਰੂਜ਼ ਵਾਲੇ ਪਾਸੇ ਜਿੱਥੇ ਸ਼ਿਪ ਮਿਲਦੀ ਆ। ਤੇ ਗੱਡੀ ਦਿਖੀ, ਮੈਂ ਕਿਹਾ ਤੁਹਾਡੇ ਸਾਰਿਆਂ ਨੂੰ ਗੱਡੀ ਦਿਖਾਈਏ ਕਿੱਦਾਂ ਦੀ ਹੈਗੀ। ਸੋ ਲਓ ਜੀ, ਇਹ ਹੈਗੀ ਆ ਟੋਇਟਾ ਦੀ।
ਹੁਣ ਆਪਾਂ ਆ ਗਏ ਜੀ ਹੈਨਗੈਂਗ ਰਿਵਰ ਦੇ ਉੱਤੇ, ਜਿਹੜਾ ਕਿ ਪੰਜ ਸੌ ਅੱਠ ਕਿਲੋਮੀਟਰ ਲੰਬਾ ਰਿਵਰ ਅਤੇ ਸਿਓਲ ਸ਼ਹਿਰ ਨੂੰ ਦੋ ਭਾਗਾਂ 'ਚ ਵੰਡਦਾ। ਇੱਥੋਂ ਦੋਸਤੋ ਪੂਰੇ ਸਿਓਲ ਸ਼ਹਿਰ ਦਾ ਬਹੁਤ ਸੋਹਣਾ ਨਜ਼ਾਰਾ ਮਿਲਦਾ ਦੋਨੇ ਪਾਸਿਆਂ ਤੋਂ। ਮੈਂ ਕਹਿੰਦਾ ਕਿਆ ਬਾ ਕਮਾਲ ਨਜ਼ਾਰਾ ਗਾ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਨਾ, ਰਾਤ ਨੂੰ ਇੰਨਾ ਕੁ ਦਿਲਕਸ਼ ਵਿਊ ਬਣ ਜਾਂਦਾ। ਇੱਥੇ ਆ ਕੇ ਤੁਸੀਂ ਈਵਨਿੰਗ ਸਪੈਂਡ ਕਰਨੀ ਕਦੇ ਨਹੀਂ ਭੁੱਲਣੀ, ਜੇ ਤੁਸੀਂ South Korea ਦੇ ਵਿੱਚ ਆਉਂਦੇ ਹੋ। ਤੇ ਬਾਕੀ ਹੁਣ ਆਪਾਂ ਆ ਗਏ ਸੀਗੇ ਰੈਸਟੋਰੈਂਟ ਦੇ ਵਿੱਚ, ਮੈਂ, ਦਮਨ ਤੇ ਇਹ ਤਿੰਨੇ ਜਾਣੇ, ਤੇ ਇੱਥੇ ਅਸੀਂ ਕਾਫੀ ਹੱਸੇ ਖੇਡੇ, ਖਾਣਾ ਖਾਧਾ ਸੀ। ਇੱਥੇ ਕੀਤਾ ਸੀ ਟਰਾਈ ਮੈਕਸੀਕਨ ਟਾਕੋਸ, ਬਹੁਤ ਸਵਾਦ ਸੀਗੇ। ਉਹਦੇ ਵਿੱਚ ਬੀਫ ਵਗੈਰਾ ਸੀ ਤੇ ਹੋਰ ਕਾਫੀ ਚੀਜ਼ਾਂ ਸੀਗੀਆਂ। ਤੇ ਫਿਰ ਆ ਦਮਨ ਤੁਸੀਂ ਦੇਖੋ ਪੰਗੇ ਲਈ ਜਾਂਦਾ ਸੀਗਾ। ਤੇ ਵੈਸੇ ਇੰਜੀਨੀਅਰ ਸਾਹਿਬ ਨੇ ਇਹ, ਇੰਜੀਨੀਅਰ ਸਾਹਿਬ ਦੇਖ ਲਓ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਹਾਂ ਜੀ ਵਾਪਸ। ਹੋਟਲ ਜਾਂਦੇ ਹੋਏ ਵਾਪਸ ਸਾਨੂੰ ਇੱਕ Lady ਮਿਲੀ ਜੋ ਕਿ ਸਿੱਖ ਧਰਮ
It is a holy book.
The uh, similar to Hindu, no?
ਨੂੰ ਬਹੁਤ ਜ਼ਿਆਦਾ ਮੰਨਦੀ C.
No, not similar to Hindu.
No, it's different.
It is different from Hindu.
It's anyway, the origin is, is India.
India, right?
Uh, yeah. It's other country I never seen you have star the only India, no, yeah.
Right, right.
Oh, how about the Bangladesh, Pakistan, more?